ਮੈਂ ਇਹ ਸਮਝਦਾ ਕਿ ਵੇਖੋ, ਹਰਿਆਣਾ ਕਮੇਟੀ ਦੀ ਆਵਾਜ਼ ਜੋ ਉੱਠੀ, ਉਹ ਸ਼੍ਰੋਮਣੀ ਕਮੇਟੀ ਦੀ ਭੇਦਭਾਵਪੂਰਨ ਨੀਤੀ ਸਿੱਖਾਂ ਦੇ ਨਾਲ ਅਪਣਾਉਣ ਕਰਕੇ ਹੋਈ। ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਸ ਤਰ੍ਹਾਂ ਹਰਿਆਣਾ ਦੇ ਸਿੱਖਾਂ ਨਾਲ ਭੇਦਭਾਵ ਨੀਤੀ ਅਪਣਾ ਕੇ ਰੱਖੀ ਤੇ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਹਿਸਤਾ ਆਹਿਸਤਾ ਰਾਜਨੀਤੀਕਰਨ ਹੋ ਗਿਆ। ਕੋਈ ਵੀ ਧਾਰਮਿਕ ਸੰਸਥਾ ਜਦੋਂ ਕਿਸੇ ਦਾ ਰਾਜਨੀਤੀਕਰਨ ਹੋ ਜਾਂਦਾ ਤੇ ਉਸ ਟਾਈਮ ਉਹ ਉਸ ਧਰਮ ਨੂੰ ਘੱਟ ਲਾਭ ਮਿਲਦਾ ਤੇ ਆਪਣੀ ਰਾਜਨੀਤੀ ਨੂੰ ਇਹ ਲੋਕ ਜਿਹੜੇ ਨੇ ਧਰਮ ਤੇ ਕਬਜ਼ਾ ਕਰਕੇ ਆਪਣੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਨੇ। ਇਹ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਇਆ। ਇਹ ਜਦੋਂ ਦਾ ਬਾਦਲ ਸਾਹਿਬ ਸ਼੍ਰੋਮਣੀ ਕਮੇਟੀ ਦੇ ਹਾਵੀ ਹੋਏ ਨੇ, ਉਸ ਟਾਈਮ ਤੋਂ ਲੈ ਕੇ ਹੁਣ ਤੱਕ।
ਪਰ ਝੀਂਡਾ ਸਾਹਿਬ, ਰਾਜੋਆਣਾ ਨੇ ਇਹ ਵੀ ਕਿਹਾ ਹੈ ਕਿ ਬੇਸ਼ੱਕ ਐਸਜੀਪੀਸੀ ਹੋਵੇ ਜਾਂ ਫਿਰ ਹਰਿਆਣਾ ਦੀ ਵੱਖਰੀ ਕਮੇਟੀ ਹੋਵੇ, ਦੋਨੋਂ ਕਮੇਟੀਆਂ ਸਿਰਫ ਗੋਲਕ ਨੂੰ ਹਜ਼ਮ ਕਰਨਾ ਚਾਹੁੰਦੀਆਂ ਨੇ।
ਮੈਂ ਸਮਝਦਾ ਹਾਂ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਰਤ ਇਹੋ ਜਿਹੀ ਪਾ ਦਿੱਤੀ ਹੈ ਕਿ ਜੋ ਵੀ ਗੋਲਕਾਂ ਦਾ ਚੜਾਵਾ ਹੁੰਦਾ ਉਹ ਧਾਰਮਿਕ ਖਰਚ ਕਰਨ ਤੋਂ ਬਿਨਾਂ, ਜਿਸ ਤਰ੍ਹਾਂ ਧਰਮ ਤੇ ਖਰਚ ਹੁੰਦਾ, ਐਜੂਕੇਸ਼ਨ ਤੇ ਖਰਚ ਹੁੰਦਾ, ਧਰਮ ਵਾਸਤੇ ਖਰਚ ਹੁੰਦਾ, ਉਹ ਧਰਮ ਤੇ ਖਰਚ ਨਾ ਹੋ ਕੇ, ਧਰਮ ਪ੍ਰਚਾਰ ਤੇ ਖਰਚ ਨਾ ਹੋ ਕੇ, ਐਜੂਕੇਸ਼ਨ ਤੇ ਖਰਚ ਨਾ ਹੋ ਕੇ, ਬਲਕਿ ਜ਼ਿਆਦਾ ਰਾਜਨੀਤੀ ਤੇ ਖਰਚ ਹੋਣ ਲੱਗਾ। ਤੇ ਗੁਰੂ ਘਰਾਂ ਦੇ ਵਿੱਚ ਜਿਸ ਤਰ੍ਹਾਂ ਰਾਜਨੀਤਿਕ ਰੈਲੀਆਂ ਨੂੰ ਸਪੋਰਟ ਕਰਨੀ, ਰਾਜਨੀਤਿਕ ਰੈਲੀਆਂ ਨੂੰ ਲੰਗਰ ਭੇਜਣਾ, ਬੱਸਾਂ ਭੇਜਣੀਆਂ, ਗੋਲਕਾਂ ਦਾ ਪੈਸਾ ਰਾਜਨੀਤੀ ਖਰਚ ਹੋਣ ਲੱਗਾ। ਇਹ ਇੰਨੀ ਮਾੜੀ ਪਿਰਤ ਪਈ ਕਿ ਲੋਕਾਂ 'ਚ ਮੈਸੇਜ ਚਲਾ ਗਿਆ ਕਿ ਜਿਹੜਾ ਗੁਰੂ ਘਰ ਦੀਆਂ ਗੋਲਕਾਂ ਦਾ ਪੈਸਾ ਉਹ ਸਾਰਾ ਰਾਜਨੀਤੀ ਖਰਚ ਹੁੰਦਾ ਹੈ। ਪਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਰਾਜਨੀਤਿਕ ਪਾਰਟੀ ਤੋਂ ਪ੍ਰਭਾਵਿਤ ਨਹੀਂ, ਨਾ ਹੀ ਕਿਸੇ ਰਾਜਨੀਤਿਕ ਦੇ ਥੱਲੇ। ਇਹ ਕੇਵਲ ਤੇ ਕੇਵਲ ਇੱਕ ਧਾਰਮਿਕ ਕਮੇਟੀ ਹੈ ਤੇ ਇਹਦਾ ਉਦੇਸ਼ ਹੀ ਕੇਵਲ ਇੱਕ ਹੈ ਕਿ ਜੋ ਗੁਰੂ ਘਰ ਦੇ ਚੜਾਵੇ ਹੋਣਗੇ ਉਹ ਲੋਕਾਂ ਦੀ ਭਲਾਈ ਵਾਸਤੇ ਖਰਚ ਕੀਤੇ ਜਾਣਗੇ, ਨਾ ਕਿ ਕਿਸੇ ਰਾਜਨੀਤੀ ਵਾਸਤੇ। ਕਿਉਂਕਿ ਅਕਾਲੀ ਦਲ ਬਾਦਲ ਨੇ ਹਮੇਸ਼ਾ ਹੀ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਕੇ ਰੱਖਿਆ ਤੇ ਉਹ ਕਬਜ਼ਾ ਕਰਨ ਦੇ ਨਾਲ ਉਹਨਾਂ ਜਿਸ ਤਰ੍ਹਾਂ ਦਾ ਰਾਜਨੀਤੀਕਰਨ ਕੀਤਾ ਤੇ ਹੁਣ ਆਮ ਪ੍ਰਚਾਰ ਇਸ ਗੱਲ ਦਾ ਹੋ ਗਿਆ ਕਿ ਜੋ ਪੈਸਾ ਚੜਾਵੇ ਦਾ ਇਹ ਤਾਂ ਰਾਜਨੀਤੀ ਖਰਚ ਹੋਣ ਲੱਗਾ।
ਝੀਂਡਾ ਸਾਹਿਬ, ਤੁਹਾਨੂੰ ਇੱਥੇ ਰੋਕਣਾ ਚਾਹਾਂਗੇ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਐਸਜੀਪੀਸੀ ਮੈਂਬਰ ਕਰਨੈਲ ਸਿੰਘ, ਉਹਨਾਂ ਕਰਨੈਲ ਸਿੰਘ ਪੰਜੋਲੀ ਸਾਡੇ ਨਾਲ ਮੌਜੂਦ ਨੇ ਫੋਨ ਲਾਈਨ ਤੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਰਨੈਲ ਸਾਹਿਬ, ਰਾਜੋਆਣਾ ਨੇ ਚਿੱਠੀ ਲਿਖੀ ਹੈ ਸਮੁੱਚੇ ਸਿੱਖ ਕੌਮ ਨੂੰ ਤੇ ਕਿਹਾ ਹੈ ਕਿ ਇੱਕ ਕਮੇਟੀ ਐਸਜੀਪੀਸੀ ਹੋਵੇ ਜਾਂ ਫਿਰ ਵੱਖਰੀ ਕਮੇਟੀ ਸਿਰਫ ਗੋਲਕ ਹਜ਼ਮ ਕਰਨ ਦਾ ਜ਼ਰੀਆ ਹੈ।
ਨਹੀਂ ਜੀ, ਮੇਰੀ ਬੇਨਤੀ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੰਨਾ ਪ੍ਰਬੰਧ ਹੈ ਉਹ ਐਕਟ ਦੇ ਥੱਲੇ ਚੱਲਦਾ, ਹਰ ਗੱਲ ਕਾਨੂੰਨ ਨਾਲ ਕੀਤੀ ਜਾਂਦੀ ਹੈ ਤੇ ਇਸ ਤਰ੍ਹਾਂ ਦੀਆਂ ਗੱਲਾਂ ਬਿਲਕੁਲ ਗਲਤ ਨੇ ਕਿ ਇਹਦਾ ਪੈਸਾ ਰਾਜਨੀਤਿਕ ਮਤਲਬ ਕਾਰਜਾਂ ਲਈ ਵਰਤਿਆ ਜਾਂਦਾ। ਜਿਵੇਂ ਹੈਲੋ
ਜੀ ਜੀ,
ਜਿਵੇਂ ਝਿੰਡਾ ਸਾਹਿਬ ਕਹਿ ਰਹੇ ਸੀ ਕਿ ਬਾਦਲ ਅਕਾਲੀ ਦਲ ਜਿਹੜਾ ਇਹਦਾ ਪੈਸੇ ਦੀ ਰਾਜਨੀਤਿਕ ਤੌਰ ਤੇ ਵਰਤੋਂ ਕਰਦਾ, ਇਹ ਗੱਲਾਂ ਬਿਲਕੁਲ ਬੇਬੁਨਿਆਦ, ਮਨ ਘੜਤ ਤੇ ਸ਼ਰਾਰਤਪੂਰਨ ਗੱਲਾਂ ਨੇ। ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਤੇ ਮਾਤਾ ਗੁਜਰੀ ਜੀ ਦਾ ਸ਼ਹੀਦੀ ਜੋੜ ਮੇਲਾ ਹੁੰਦਾ। ਉਸ ਮੇਲੇ ਉੱਤੇ ਬਾਦਲ ਅਕਾਲੀ ਦਲ ਦੀ ਕਾਨਫਰੰਸ ਹੁੰਦੀ ਹੈ, ਉਹਦਾ ਸਾਰਾ ਪ੍ਰਬੰਧ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾਂਦਾ। ਇਹ ਠੀਕ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਦੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਨੇ, ਗੁਰੂ ਸਾਹਿਬ ਜੀ ਦੇ ਅਵਤਾਰ ਪੁਰਬ ਮਨਾਏ ਗਏ ਨੇ, ਉਹਨਾਂ ਉੱਤੇ ਜੇ ਵੱਡੇ ਸਮਾਗਮ ਕੀਤੇ ਗਏ ਨੇ, ਉਹਨਾਂ ਸਮਾਗਮਾਂ ਦਾ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ, ਕਿਉਂਕਿ ਉਹਦੇ ਤੇ ਪ੍ਰਬੰਧ ਹੀ ਸ਼੍ਰੋਮਣੀ ਕਮੇਟੀ ਦਾ ਹੁੰਦਾ। ਸ਼੍ਰੋਮਣੀ ਅਕਾਲੀ ਦਲ ਵੀ ਉਹਦੇ ਵਿੱਚ ਸ਼ਾਮਲ ਹੁੰਦਾ, ਬਾਕੀ ਧਿਰਾਂ ਵੀ ਉਹਦੇ ਵਿੱਚ ਸ਼ਾਮਲ ਹੁੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਰਾਸ਼ੀ ਕਾਨਫਰੰਸ ਲਈ ਕਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਦੀ ਵਰਤੋਂ ਨਹੀਂ ਕੀਤੀ ਗਈ। ਨਾ ਉੱਥੇ ਕਦੇ ਲੰਗਰ ਭੇਜਿਆ ਗਿਆ, ਨਾ ਉੱਥੇ ਕਦੇ ਟੈਂਟ ਦਾ ਖਰਚਾ ਦਿੱਤਾ ਗਿਆ, ਨਾ ਕਦੇ ਸਪੀਕਰਾਂ ਦਾ ਖਰਚਾ ਦਿੱਤਾ ਗਿਆ। ਇਹ ਗੱਲਾਂ ਬਿਲਕੁਲ ਝੂਠੀਆਂ ਨੇ, ਮਨ ਘੜਤ ਨੇ, ਗਲਤ ਨੇ। ਇਹੋ ਜਿਹੀਆਂ ਗੱਲਾਂ ਮੈਂ ਸਮਝਦਾ ਵੀ ਨਹੀਂ ਕਰਨੀਆਂ ਚਾਹੀਦੀਆਂ। ਜੇ ਕਿਸੇ ਸਿੱਖ ਨੂੰ ਇਤਰਾਜ਼ ਹੈ, ਕਿਸੇ ਸਿੱਖ ਨੂੰ ਸ਼ੰਕਾ ਹੈ, ਉਹ ਆਰਟੀ ਐਕਟ ਦੇ ਤਹਿਤ ਇਹਦੀ ਆਪਣੀ ਜਾਣਕਾਰੀ ਲਵੇ ਤੇ ਜੇ ਕਿਤੇ ਉਹਨੂੰ ਕੋਈ ਗਲਤ ਲੱਗਦਾ ਉਹ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਵਿੱਚ ਆਪਣਾ ਕੇਸ ਪਾਵੇ ਤੇ ਉਹਨੂੰ ਰਾਈਟ ਬਣਦਾ, ਉਹਦਾ ਰਾਈਟ ਆ 10 ਪੈਸੇ ਦੇ ਕਾਗਜ਼ ਤੇ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਵਿੱਚ ਕੇਸ ਪੈ ਸਕਦਾ। ਤੇ ਜੇ ਕਿਤੇ ਪੈਸੇ ਦੀ ਗੱਲ ਵਰਤੋਂ ਗਲਤ ਕੀਤੀ ਗਈ ਹੈ, ਸ਼੍ਰੋਮਣੀ ਕਮੇਟੀ ਦਾ ਸਾਰਾ ਪੈਸਾ ਧਰਮ ਪ੍ਰਚਾਰ ਲਈ ਖਰਚ ਕੀਤਾ ਜਾਂਦਾ, ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਕੀਤਾ ਜਾਂਦਾ, ਸਰਬੱਤ ਦੇ ਭਲੇ ਲਈ ਖਰਚ ਕੀਤਾ ਜਾਂਦਾ। ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਇੱਕ ਐਸੀ ਸੰਸਥਾ ਸਾਰੀ ਦੁਨੀਆ ਵਿੱਚ ਜਿਹਨੇ ਕੈਂਸਰ ਪੀੜਤ ਲੋਕਾਂ ਦੀ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਹੈ। ਇਹ ਦੇਖ ਕੇ ਨਹੀਂ ਕੀਤੀ ਕਿ ਇਹ ਸਿੱਖ ਨੇ, ਭਾਵੇਂ ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਜੈਨੀ ਹੋਵੇ, ਜਿਹਨੇ ਸ਼੍ਰੋਮਣੀ ਕਮੇਟੀ ਨੂੰ ਅਪਰੋਚ ਕੀਤੀ।
ਜੀ ਪੰਜੋਲੀ ਸਾਹਿਬ, ਤੁਹਾਨੂੰ ਇੱਥੇ ਰੋਕਣਾ ਚਾਹਾਂਗੇ। ਸਾਡੇ ਨਾਲ ਫੋਨ ਲਾਈਨ ਤੇ ਲਗਾਤਾਰ ਮੌਜੂਦ ਨੇ ਝੀਂਡਾ ਸਾਹਿਬ। ਝੀਂਡਾ ਸਾਹਿਬ, ਪੰਜੋਲੀ ਸਾਹਿਬ ਦਾ ਕਹਿਣਾ ਹੈ ਕਿ ਜੋ ਇਲਜ਼ਾਮ ਲਗਾਏ ਜਾ ਰਹੇ ਨੇ ਰਾਜਨੀਤੀ ਦੇ, ਸਿਆਸਤ ਦੇ, ਉਹ ਬਿਲਕੁਲ ਮਨਘੜੰਤ ਨੇ।
ਮੈਂ ਪੰਜੋਲੀ ਸਾਹਿਬ ਤੇ ਬੜਾ ਮੈਨੂੰ ਹਾਸਾ ਆ ਰਿਹਾ ਸੀ ਜਦੋਂ ਬਿਆਨ ਦੇ ਰਹੇ ਸਨ। ਪੰਜੋਲੀ ਸਾਹਿਬ ਮੇਰੇ ਨਾਲ ਰਹੇ ਨੇ। ਜਦੋਂ 2004 ਦਾ ਇਲੈਕਸ਼ਨ ਸ਼੍ਰੋਮਣੀ ਕਮੇਟੀ ਦਾ ਹੋਇਆ ਤੇ ਮੈਂ ਵੀ ਜਿੱਤ ਕੇ ਗਿਆ ਤੇ ਪੰਜੋਲੀ ਸਾਹਿਬ ਵੀ ਜਿੱਤ ਕੇ ਗਏ। ਉਦੋਂ ਇਹ ਪੰਥਕ ਅਕਾਲੀ ਦਲ ਨੂੰ ਜਿੱਤ ਕੇ ਗਏ ਸਨ, ਪੰਥਕ ਮੋਰਚੇ ਨੂੰ ਜਿੱਤ ਕੇ ਗਏ ਸਨ। ਤੇ 2004 ਦੀ ਪੰਜੋਲੀ ਸਾਹਿਬ ਯਾਦ ਕਰਨ ਕਿ ਜਦੋਂ ਪਹਿਲੀ ਵਾਰੀ ਇਹਨਾਂ ਇਹ ਕੁਐਸਚਨ ਚੁੱਕਿਆ ਸੀ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ, ਫਤਿਹਗੜ੍ਹ ਮੇਲਾ ਲੱਗਦਾ ਹੈ ਅਕਾਲੀ ਦਲ ਬਾਦਲ ਦਾ, ਪਰ ਸਾਰੇ ਦਾ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਮੈਂ ਕਿਹਾ ਪੰਜੋਲੀ ਸਾਹਿਬ ਆਪਣੀਆਂ ਬਿਆਨਾਂ ਤੋਂ ਮੁੱਕਰ ਗਏ। ਪੰਜੋਲੀ ਸਾਹਿਬ ਅੱਜ ਬਾਦਲ ਸਾਹਿਬ ਦੇ ਗੁਣ ਗਾਉਂਦੇ ਨੇ। ਜਦੋਂ ਪੰਥਕ ਮੋਰਚੇ ਨਾਲ ਸਨ ਤੇ ਉਦੋਂ ਬਾਦਲ ਸਾਹਿਬ ਦੀ ਇਕਾਂਤ ਕਰਦੇ ਹਨ ਤੇ ਇੱਕ ਇੱਕ ਪੁਆਇੰਟ ਇਹਨਾਂ ਗੱਲ ਦੱਸੀ, ਕਿਉਂਕਿ ਇਹ ਫਤਿਹਗੜ੍ਹ ਸਾਹਿਬ ਦੇ ਨਾਲ ਹਲਕੇ ਤੋਂ ਜਿੱਤ ਕੇ ਗਏ ਸਨ ਤੇ ਇਹਨਾਂ ਨੂੰ ਪੂਰਾ ਪਤਾ ਸੀ ਕਿ ਪੂਰਾ ਪ੍ਰਬੰਧ ਵੇਖਦੇ ਹੁੰਦੇ ਸਨ। ਉੱਥੇ ਚੌੜਾ ਸਾਹਿਬ ਦੇ ਵੀ ਨਾਲ ਰਹੇ ਤੇ ਇਹਨਾਂ ਕਿਹਾ ਵੀ ਚੌੜਾ ਸਾਹਿਬ ਦੇ ਹੁੰਦਿਆਂ ਇਹਨਾਂ ਰਾਜਨੀਤੀ ਕਰਨੀ ਸੀ ਕੀਤਾ ਗਿਆ ਜਿੰਨਾ ਬਾਦਲ ਸਾਹਿਬ ਦੇ ਆਉਣ ਦੇ ਨਾਲ ਹੋਇਆ। ਇਹਨਾਂ ਨੇ ਖੁਦ ਦੇ ਬਿਆਨ ਨੇ, ਮੈਂ ਉਹਨਾਂ ਨੂੰ ਰਿਕਾਰਡਿੰਗ ਵਿਖਾ ਸਕਦਾ ਵਾਂ ਇਹਨਾਂ ਦੀ ਜੋ ਇਹਨਾਂ ਕਿਹਾ ਸੀ। ਤੇ ਉਸ ਤੋਂ ਬਾਅਦ ਵੀ ਇਹਨਾਂ ਦੂਜੇ ਵਾਰੀ 2005 ਫਿਰ ਇਹਨਾਂ ਨੇ ਬਕਾਇਦਾ ਕਿਹਾ ਕਿ ਫਤਿਹਗੜ੍ਹ ਸਾਹਿਬ ਦੇ ਮੇਲੇ ਤੇ ਇਹ ਪਾਬੰਦੀ ਲੱਗਣੀ ਚਾਹੀਦੀ ਹੈ। ਤੇ ਦੂਜੀ ਗੱਲ ਇਹ ਕਿ ਜੋ ਮੂੰਹ ਬੋਲ ਦੀ ਗੱਲ ਹੈ, ਜੋ ਪ੍ਰੂਫ ਹੈ ਸਾਡੇ ਕੋਲ, ਨਾਢਾ ਸਾਹਿਬ ਗੁਰਦੁਆਰਾ ਉਹਦੇ ਵਿੱਚੋਂ ਬਾਦਲ ਸਾਹਿਬ ਦੇ ਸਾਰੇ ਹੀ ਕਰਮਚਾਰੀਆਂ ਦਾ ਉਹ ਸ਼ਾਇਦ ਕਲਗੀਧਰ ਨਿਵਾਸ ਨੇ ਤੇ ਨਾਢਾ ਸਾਹਿਬ ਵਿੱਚੋਂ ਸਾਰਿਆਂ ਦਾ ਲੰਗਰ ਬਣ ਕੇ ਜਾਂਦਾ। ਸਾਰੀਆਂ ਦੇ ਸਾਰੇ ਜਿੰਨੇ ਵੀ ਉਹਨਾਂ ਦੇ ਬਾਡੀਗਾਰਡ ਹੋਣ, ਦੂਜੇ ਤੀਜੇ ਹੋਣ, ਸਾਰੇ ਲੰਗਰ ਪਜਾ ਕੇ ਉੱਥੇ ਭੇਜਦੇ ਨੇ।